ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਜਦੋਂ ਮੈਂ ਅੱਜ ਆਪਣੀ ਧੀ ਦੇ ਪਾਏ ਹੋਏ ਕੱਪੜਿਆਂ ਨਾਲ ਆਪਣੇ ਜਵਾਈ ਨੂੰ ਜੁੱਤੇ ਪੂੰਝਦੇ ਹੋਏ ਵੇਖਿਆ ਤਾਂ ਮੇਰੇ ਹੱਥ ਕੰਬ ਗਏ। ਮੀਰਾ ਦਰਵਾਜ਼ੇ ਦੇ ਕੋਲ ਫਰਸ਼ 'ਤੇ ਪਈ ਸੀ, ਮੈਲੀ ਜਿਹੀ ਸਲਵਾਰ ਕਮੀਜ਼ ਵਿੱਚ। ਸਮੀਰ ਨੇ ਆਪਣੇ ਮਹਿੰਗੇ ਜੁੱਤੇ ਉਸ ਦੀ ਪਿੱਠ 'ਤੇ ਰਗੜੇ ਅਤੇ ਆਪਣੇ ਮਹਿਮਾਨਾਂ ਵੱਲ ਦੇਖ ਕੇ ਹੱਸਦਿਆਂ ਕਿਹਾ, "ਇਹ ਸਾਡੀ ਪਾਗਲ ਨੌਕਰਾਣੀ ਐ, ਵਿੱਚ-ਵਿੱਚ ਅਜਿਹੀਆਂ ਹਰਕਤਾਂ ਕਰਦੀ ਰਹਿੰਦੀ ਐ।" ਡਾਈਨਿੰਗ ਟੇਬਲ 'ਤੇ ਬੈਠੇ ਅੱਠ ਲੋਕ ਹੱਸ ਰਹੇ ਸਨ। ਕਿਸੇ ਨੇ ਨਾ ਪੁੱਛਿਆ ਕਿ ਇਹ ਕੌਣ ਹੈ ਅਤੇ ਇੱਥੇ ਕਿਉਂ ਪਈ ਹੈ। ਮੇਰੀ ਇਕਲੌਤੀ ਧੀ, ਜਿਸਨੂੰ ਮੈਂ ਸਤਾਈ ਸਾਲ ਆਪਣੇ ਖੂਨ-ਪਸੀਨੇ ਨਾਲ ਪਾਲਿਆ ਸੀ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਕੌਣ ਹਾਂ? ਸਮੀਰ ਨੂੰ ਕੀ ਪਤਾ ਸੀ ਕਿ ਜਿਸ ਸਧਾਰਨ ਜਿਹੀ ਮਾਂ ਨੂੰ ਉਹ ਹਮੇਸ਼ਾ ਨਜ਼ਰਅੰਦਾਜ਼ ਕਰਦਾ ਆਇਆ, ਉਹ ਪਿਛਲੇ ਉਨੱਤੀ ਸਾਲਾਂ ਤੋਂ ਹਰ ਮਹੀਨੇ ਪੰਜ ਸੌ ਤੋਂ ਵੱਧ ਖਾਤਿਆਂ ਨੂੰ ਚੈੱਕ ਕਰਦੀ ਹੈ। ਮੈਨੂੰ ਜਾਅਲੀ ਦਸਤਖ਼ਤ ਪਛਾਣਨ ਵਿੱਚ ਸਿਰਫ਼ ਪੰਦਰਾਂ ਸਕਿੰਟ ਲੱਗਦੇ ਹਨ। ਮੈਨੂੰ ਪਤਾ ਹੈ ਕਿ ਧੋਖਾਧੜੀ ਦੇ ਕਾਗਜ਼ ਕਿਹੋ ਜਿਹੇ ਹੁੰਦੇ ਹਨ ਅਤੇ ਮੈਨੂੰ ਇਹ ਵੀ ਪਤਾ ਸੀ ਕਿ ਹੁਣ ਸਭ ਕੁਝ ਖ਼ਤਮ ਕਰਨ ਦਾ ਵਕਤ ਆ ਗਿਆ ਹੈ। ਉਹ ਸ਼ਾਮ ਮੈਨੂੰ ਅੱਜ ਵੀ ਯਾਦ ਹੈ, ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ। ਮੈਂ ਅਚਾਨਕ ਅਜੀਤ ਨਗਰ ਸਮੀਰ ਦੇ ਉਸ ਫਲੈਟ 'ਤੇ ਪਹੁੰਚ ਗਈ, ਜਿਸ ਬਾਰੇ ਉਸਨੇ ਕਿਹਾ ਸੀ ਕਿ ਉਸਨੇ ਆਪਣੀ ਮਿਹਨਤ ਦੀ ਕਮਾਈ ਨਾਲ ਖਰੀਦਿਆ ਹੈ। ਜਦੋਂ ਮੈਂ ਘੰਟੀ ਵਜਾਈ ਤਾਂ ਅੰਦਰੋਂ ਹਾਸਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਦਰਵਾਜ਼ਾ ਇੱਕ ਅਜਨਬੀ ਨੇ ਖੋਲ੍ਹਿਆ। ਮੈਂ ਮੀਰਾ ਬਾਰੇ ਪੁੱਛਿਆ ਤਾਂ ਉਸਨੇ ਅੰਦਰ ਇਸ਼ਾਰਾ ਕਰਦਿਆਂ ਮੁਸਕਰਾ ਕੇ ਕਿਹਾ, "ਉਹ ਨੌਕਰਾਣੀ ਅੰਦਰ ਕਿਤੇ ਹੋਵੇਗੀ।" ਨੌਕਰਾਣੀ? ਮੇਰੀ ਧੀ ਨੂੰ ਉਹ ਨੌਕਰਾਣੀ ਕਹਿ ਰਿਹਾ ਸੀ। ਮੈਂ ਅੰਦਰ ਹਾਲ ਵਿੱਚ ਗਈ। ਅੱਠ ਮਹਿਮਾਨ ਖਾਣਾ ਖਾ ਰਹੇ ਸਨ ਅਤੇ ਸਮੀਰ ਸਫ਼ੇਦ ਸ਼ਰਟ ਅਤੇ ਮਹਿੰਗੀ ਘੜੀ ਪਾ ਕੇ ਮਹਿਮਾਨ-ਨਿਵਾਜ਼ੀ ਕਰ ਰਿਹਾ ਸੀ। ਮੈਨੂੰ ਦੇਖ ਕੇ ਪਹਿਲਾਂ ਤਾਂ ਉਸਦੇ ਚਿਹਰੇ 'ਤੇ ਚਿੜਚਿੜਾਪਣ ਆਇਆ। ਫਿਰ ਉਹ ਨਕਲੀ ਮੁਸਕਾਨ ਨਾਲ ਬੋਲਿਆ, "ਮੰਮੀ ਜੀ, ਤੁਸੀਂ ਦੱਸਿਆ ਨਹੀਂ ਕਿ ਤੁਸੀਂ ਆ ਰਹੇ ਹੋ। ਮੀਰਾ ਦੀ ਤਬੀਅਤ ਠੀਕ ਨਹੀਂ, ਉਹ ਸ਼ਾਇਦ ਬੈੱਡਰੂਮ ਵਿੱਚ ਆਰਾਮ ਕਰ ਰਹੀ ਹੋਵੇਗੀ।" ਪਰ ਮੇਰੀ ਨਜ਼ਰ ਦਰਵਾਜ਼ੇ ਦੇ ਕੋਲ ਇੱਕ ਕੋਨੇ ਵਿੱਚ ਪਈ, ਜਿੱਥੇ ਪੁਰਾਣੇ ਕੱਪੜਿਆਂ ਦੇ ਢੇਰ ਕੋਲ ਕੋਈ ਲੇਟਿਆ ਹੋਇਆ ਸੀ। ਜਦੋਂ ਮੈਂ ਕੋਲ ਗਈ ਤਾਂ ਮੇਰੇ ਦਿਲ ਦੀ ਧੜਕਣ ਰੁਕ ਗਈ। ਉਹ ਮੀਰਾ ਸੀ। ਫਟੀ ਹੋਈ ਸਲਵਾਰ-ਕਮੀਜ਼, ਖਿੱਲਰੇ ਹੋਏ ਵਾਲ ਅਤੇ ਸੁੱਜਿਆ ਹੋਇਆ ਚਿਹਰਾ। ਉਹ ਫ਼ਰਸ਼ 'ਤੇ ਇੰਜ ਸੌਂ ਰਹੀ ਸੀ ਜਿਵੇਂ ਕੋਈ ਜਾਨਵਰ ਹੋਵੇ। "ਇਹ ਕੀ ਹੈ?" ਮੇਰੀ ਆਵਾਜ਼ ਕੰਬ ਗਈ ਸੀ। ਸਮੀਰ ਨੇ ਹਲਕਾ ਜਿਹਾ ਹੱਸ ਕੇ ਕਿਹਾ, "ਓਹ ਮੰਮੀ ਜੀ, ਅਸਲ ਵਿੱਚ ਮੀਰਾ ਨੂੰ ਕਦੇ-ਕਦੇ ਅਜਿਹੇ ਦੌਰੇ ਪੈਂਦੇ ਹਨ। ਤੁਸੀਂ ਤਾਂ ਜਾਣਦੇ ਹੀ ਹੋ ਉਸਦੀ ਮਾਨਸਿਕ ਹਾਲਤ।
ਡਾਕਟਰ ਨੇ ਕਿਹਾ ਹੈ ਕਿ ਜਦੋਂ ਅਜਿਹਾ ਹੋਵੇ ਤਾਂ ਉਸਨੂੰ ਇਕੱਲਾ ਛੱਡ ਦੇਣਾ ਚਾਹੀਦਾ ਹੈ।" ਅਤੇ ਫਿਰ ਮੇਰੀਆਂ ਅੱਖਾਂ ਦੇ ਸਾਹਮਣੇ ਉਸਨੇ ਆਪਣੇ ਜੁੱਤੇ ਉਤਾਰੇ ਅਤੇ ਮੀਰਾ ਦੀ ਪਿੱਠ 'ਤੇ ਪੂੰਝਣ ਲੱਗ ਪਿਆ। ਜਦੋਂ ਇੱਕ ਮਹਿਮਾਨ ਨੇ ਪੁੱਛਿਆ ਕਿ ਇਹ ਕੌਣ ਹੈ, ਤਾਂ ਸਮੀਰ ਨੇ ਬੜੀ ਬੇਸ਼ਰਮੀ ਨਾਲ ਕਿਹਾ, "ਸਾਡੀ ਪਾਗਲ ਨੌਕਰਾਣੀ ਐ। ਵਿੱਚ-ਵਿੱਚ ਅਜਿਹੀਆਂ ਹਰਕਤਾਂ ਕਰਦੀ ਐ, ਪਰ ਕੰਮ ਠੀਕ ਕਰ ਲੈਂਦੀ ਐ, ਇਸ ਲਈ ਰੱਖਿਆ ਹੋਇਆ। ਸਭ ਹੱਸ ਰਹੇ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜੋ ਮੈਂ ਦੇਖ ਰਹੀ ਸੀ, ਉਹ ਤਾਂ ਸਿਰਫ਼ ਸ਼ੁਰੂਆਤ ਸੀ। ਮੇਰਾ ਨਾਮ ਅਰਚਨਾ ਹੈ। ਮੈਂ ਪਚਵੰਜਾ ਸਾਲਾਂ ਦੀ ਹਾਂ ਅਤੇ ਲਖਨਊ ਦੇ ਅਜੀਤ ਨਗਰ ਵਿੱਚ ਰਹਿੰਦੀ ਹਾਂ। ਮੇਰੇ ਪਤੀ ਰਾਜੀਵ ਦੀ ਤਿੰਨ ਸਾਲ ਪਹਿਲਾਂ ਕਿਡਨੀ ਫੇਲ੍ਹ ਹੋਣ ਕਾਰਨ ਮੌਤ ਹੋ ਗਈ ਸੀ। ਉਹਨਾਂ ਦੇ ਇਲਾਜ 'ਤੇ ਸਾਡੀ ਸਾਰੀ ਜਮ੍ਹਾਂ ਪੂੰਜੀ ਖਰਚ ਹੋ ਗਈ ਸੀ। ਮੀਰਾ ਦਾ ਵਿਆਹ ਸਮੀਰ ਨਾਲ ਛੇ ਮਹੀਨੇ ਪਹਿਲਾਂ ਬੜੀ ਧੂਮ-ਧਾਮ ਨਾਲ ਹੋਇਆ ਸੀ। ਮੈਂ ਆਪਣੀ ਜ਼ਿੰਦਗੀ ਦੀ ਬਚੀ-ਖੁਚੀ ਕਮਾਈ ਉਸ ਦੇ ਵਿਆਹ 'ਤੇ ਲਗਾ ਦਿੱਤੀ ਸੀ, ਕਿਉਂਕਿ ਉਹ ਮੇਰੀ ਜ਼ਿੰਦਗੀ ਸੀ। ਮੈਂ ਗੁਪਤਾ ਮੈਟਲ ਵਰਕਸ ਵਿੱਚ ਸੀਨੀਅਰ ਅਕਾਊਂਟੈਂਟ ਹਾਂ। ਉਨੱਤੀ ਸਾਲਾਂ ਤੋਂ ਮੈਂ ਹਿਸਾਬ-ਕਿਤਾਬ ਅਤੇ ਆਡਿਟ ਦਾ ਕੰਮ ਕਰ ਰਹੀ ਹਾਂ। ਮੇਰੇ ਕੰਮ ਨੇ ਮੈਨੂੰ ਸਿਖਾਇਆ ਕਿ ਕਾਗਜ਼ਾਂ ਨੂੰ ਕਿਵੇਂ ਪੜ੍ਹਨਾ ਹੈ ਅਤੇ ਧੋਖੇਬਾਜ਼ਾਂ ਨੂੰ ਕਿਵੇਂ ਫੜਨਾ ਹੈ। ਪਰ ਉਸ ਸ਼ਾਮ ਜਦੋਂ ਮੈਂ ਆਪਣੀ ਧੀ ਨੂੰ ਫ਼ਰਸ਼ 'ਤੇ ਪਿਆ ਦੇਖਿਆ, ਤਾਂ ਮੇਰਾ ਸਾਰਾ ਤਜਰਬਾ ਧੁੰਦਲਾ ਪੈ ਗਿਆ। ਉਸ ਪਲ ਮੈਂ ਸਿਰਫ਼ ਇੱਕ ਮਾਂ ਸੀ ਜਿਸ ਦੀ ਰੂਹ ਤੜਫ਼ ਰਹੀ ਸੀ। ਉਹ ਮਾਂ ਜਿਸ ਦੀ ਧੀ ਨੂੰ ਕਿਸੇ ਨੇ ਨੌਕਰਾਣੀ ਬਣਾ ਦਿੱਤਾ ਸੀ। ਮੈਂ ਸਮੀਰ ਨੂੰ ਕਿਹਾ, "ਮੈਂ ਮੀਰਾ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹਾਂ।" ਉਸਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਮੰਮੀ ਜੀ, ਤੁਸੀਂ ਪਰੇਸ਼ਾਨ ਨਾ ਹੋਵੋ। ਇਹ ਸਭ ਦਵਾਈਆਂ ਦਾ ਅਸਰ ਹੈ। ਡਾਕਟਰ ਨੇ ਨਵੀਂ ਦਵਾਈ ਦਿੱਤੀ ਹੈ। ਕੁਝ ਦਿਨਾਂ ਵਿੱਚ ਸਭ ਠੀਕ ਹੋ ਜਾਵੇਗਾ।" ਮੈਂ ਪੁੱਛਿਆ, "ਕਿਹੜੀ ਦਵਾਈ? ਕਿਹੜਾ ਡਾਕਟਰ?" ਸਮੀਰ ਬੋਲਿਆ, "ਮੰਮੀ ਜੀ, ਤੁਹਾਨੂੰ ਪਤਾ ਹੀ ਹੈ ਨਾ ਕਿ ਮੀਰਾ ਕਦੇ-ਕਦੇ ਅਜੀਬ ਹਰਕਤਾਂ ਕਰਦੀ ਹੈ। ਇਸੇ ਲਈ ਮੈਂ ਉਸਨੂੰ ਡਾਕਟਰ ਕੋਲ ਲੈ ਕੇ ਗਿਆ ਸੀ। ਹੁਣ ਮੀਰਾ ਦਾ ਇਲਾਜ ਚੱਲ ਰਿਹਾ ਹੈ।" ਉੱਥੇ ਮੌਜੂਦ ਮਹਿਮਾਨ ਸਭ ਸੁਣ ਰਹੇ ਸਨ। ਕੁਝ ਲੋਕ ਤਾਂ ਬੜੀ ਹਮਦਰਦੀ ਨਾਲ ਸਿਰ ਹਿਲਾ ਰਹੇ ਸਨ। ਇੱਕ ਔਰਤ ਨੇ ਕਿਹਾ, "ਅੱਜ-ਕੱਲ੍ਹ ਦੀਆਂ ਕੁੜੀਆਂ ਨੂੰ ਮਾਨਸਿਕ ਸਮੱਸਿਆਵਾਂ ਬਹੁਤ ਹੁੰਦੀਆਂ ਹਨ। ਚੰਗਾ ਹੋਇਆ ਕਿ ਤੁਸੀਂ ਇਲਾਜ ਕਰਵਾ ਰਹੇ ਹੋ।" ਮੈਂ ਮੀਰਾ ਨੂੰ ਹਿਲਾਇਆ, ਪਰ ਉਹ ਉੱਠੀ ਨਾ। ਉਹ ਬਹੁਤ ਗੂੜ੍ਹੀ ਨੀਂਦ ਵਿੱਚ ਸੀ ਜਾਂ ਫਿਰ ਕੁਝ ਹੋਰ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ। ਮੈਂ ਫਿਰ ਕਿਹਾ, "ਮੈਂ ਇਸਨੂੰ ਹੁਣੇ ਡਾਕਟਰ ਕੋਲ ਲੈ ਕੇ ਜਾ ਰਹੀ ਹਾਂ।" ਇਹ ਸੁਣ ਕੇ ਸਮੀਰ ਦਾ ਚਿਹਰਾ ਸਖ਼ਤ ਹੋ ਗਿਆ। ਉਸਨੇ ਕਿਹਾ, "ਮੰਮੀ ਜੀ, ਤੁਸੀਂ ਇੱਥੇ ਅਚਾਨਕ ਆ ਕੇ ਤਮਾਸ਼ਾ ਨਾ ਬਣਾਓ। ਮੀਰਾ ਮੇਰੀ ਪਤਨੀ ਹੈ ਅਤੇ ਮੈਂ ਉਸਦਾ ਖ਼ਿਆਲ ਰੱਖਣਾ ਜਾਣਦਾ ਹਾਂ।" ਮੈਂ ਉੱਠੀ, ਸਮੀਰ ਦੀਆਂ ਅੱਖਾਂ ਵਿੱਚ ਸਿੱਧਾ ਦੇਖਿਆ ਅਤੇ ਬਹੁਤ ਹੌਲੀ ਪਰ ਦ੍ਰਿੜ੍ਹਤਾ ਨਾਲ ਬੋਲੀ, "ਮੈਂ ਕੱਲ੍ਹ ਸਵੇਰੇ ਦਸ ਵਜੇ ਫੇਰ ਆਵਾਂਗੀ। ਜੇ ਮੀਰਾ ਠੀਕ ਨਾ ਮਿਲੀ ਤਾਂ ਮੈਂ ਪੁਲਿਸ ਲੈ ਕੇ ਆਵਾਂਗੀ।" ਉਸਨੇ ਹੱਸਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, "ਜਿਵੇਂ ਤੁਹਾਡੀ ਮਰਜ਼ੀ, ਮੰਮੀ ਜੀ।" ਪਰ ਮੈਂ ਦੇਖਿਆ ਸੀ, ਉਸ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਡਰ ਦੀ ਝਲਕ ਸੀ। ਮੈਂ ਘਰ ਆ ਗਈ, ਪਰ ਉਸ ਰਾਤ ਨੀਂਦ ਨਹੀਂ ਆਈ। ਮੈਂ ਬਹੁਤ ਦੇਰ ਤੱਕ ਖਿੜਕੀ ਦੇ ਕੋਲ ਖੜ੍ਹੀ ਰਹੀ, ਜਿੱਥੋਂ ਰਾਜੀਵ ਦਾ ਲਗਾਇਆ ਹੋਇਆ ਛੋਟਾ ਜਿਹਾ ਬਗੀਚਾ ਦਿਖਾਈ ਦਿੰਦਾ ਹੈ। ਉੱਥੇ ਤੁਲਸੀ ਦਾ ਬੂਟਾ ਤੇ ਕੁਝ ਗੁਲਾਬ ਸਨ। ਰਾਜੀਵ ਨੂੰ ਬਾਗਬਾਨੀ ਦਾ ਬਹੁਤ ਸ਼ੌਕ ਸੀ। ਅੱਜ ਵੀ ਜਦੋਂ ਮੈਂ ਪਰੇਸ਼ਾਨ ਹੁੰਦੀ ਹਾਂ ਤਾਂ ਉੱਥੇ ਜਾ ਕੇ ਖੜ੍ਹੀ ਹੋ ਜਾਂਦੀ ਹਾਂ। ਉਸ ਰਾਤ ਮੈਂ ਫ਼ੈਸਲਾ ਕਰ ਲਿਆ ਸੀ ਕਿ ਕੁਝ ਤਾਂ ਗੜਬੜ ਹੈ ਅਤੇ ਮੈਂ ਸੱਚ ਦਾ ਪਤਾ ਲਗਾ ਕੇ ਰਹਾਂਗੀ। ਅਗਲੇ ਦਿਨ ਜਦੋਂ ਮੈਂ ਸਮੀਰ ਦੇ ਘਰ ਗਈ ਤਾਂ ਇਸ ਵਾਰ ਦਰਵਾਜ਼ਾ ਖੁੱਲ੍ਹਾ ਸੀ। ਮੀਰਾ ਹੁਣ ਠੀਕ ਲੱਗ ਰਹੀ ਸੀ। ਉਹ ਨਹਾ-ਧੋ ਕੇ ਸੋਹਣੇ ਕੱਪੜੇ ਪਾ ਕੇ ਮੁਸਕਰਾ ਰਹੀ ਸੀ। "ਮਾਂ, ਤੁਸੀਂ ਆ ਗਏ? ਅੰਦਰ ਆਓ।" ਅੰਦਰ ਸਮੀਰ ਵੀ ਸੀ, ਜੋ ਆਫ਼ਿਸ ਜਾਣ ਲਈ ਤਿਆਰ ਹੋ ਰਿਹਾ ਸੀ। ਉਹ ਬੋਲਿਆ, "ਮੰਮੀ ਜੀ, ਦੇਖੋ, ਮੈਂ ਕਿਹਾ ਸੀ ਨਾ ਕਿ ਮੀਰਾ ਬਿਲਕੁਲ ਠੀਕ ਹੈ। ਕੱਲ੍ਹ ਸ਼ਾਇਦ ਮਹਿਮਾਨਾਂ ਲਈ ਖਾਣਾ ਬਣਾਉਂਦੇ ਹੋਏ ਥੱਕ ਗਈ ਸੀ।" ਮੈਂ ਮੀਰਾ ਤੋਂ ਪੁੱਛਿਆ, "ਧੀਏ, ਤੂੰ ਠੀਕ ਐਂ?" ਉਸਨੇ ਜਵਾਬ ਦਿੱਤਾ, "ਹਾਂ ਮਾਂ, ਬਿਲਕੁਲ। ਤੁਸੀਂ ਐਵੇਂ ਪਰੇਸ਼ਾਨ ਹੋ ਰਹੇ ਹੋ। ਕੱਲ੍ਹ ਸਿਰ ਦਰਦ ਸੀ ਤਾਂ ਦਵਾਈ ਖਾ ਕੇ ਨੀਂਦ ਆ ਗਈ ਸੀ।" ਪਰ ਉਸ ਦੀਆਂ ਅੱਖਾਂ ਵਿੱਚ ਕੁਝ ਹੋਰ ਹੀ ਸੀ, ਸ਼ਾਇਦ ਡਰ, ਜੋ ਮੈਂ ਸਮਝ ਨਹੀਂ ਪਾ ਰਹੀ ਸੀ। ਸਮੀਰ ਆਫ਼ਿਸ ਚਲਾ ਗਿਆ। ਮੈਂ ਮੀਰਾ ਨਾਲ ਰਸੋਈ ਵਿੱਚ ਬੈਠ ਕੇ ਚਾਹ ਪੀਣ ਲੱਗੀ। ਮੈਂ ਹੌਲੀ ਜਿਹੀ ਪੁੱਛਿਆ, "ਮੀਰਾ, ਸੱਚ ਦੱਸ, ਸਭ ਠੀਕ ਹੈ ਨਾ?" ਉਸਨੇ ਕਿਹਾ, "ਹਾਂ ਮਾਂ, ਸਮੀਰ ਮੇਰਾ ਬਹੁਤ ਖ਼ਿਆਲ ਰੱਖਦਾ ਹੈ। ਤੇ ਉਹ ਦਵਾਈਆਂ ਜੋ ਤੂੰ ਲੈ ਰਹੀ ਐਂ?" ਮੇਰੇ ਸਵਾਲ 'ਤੇ ਮੀਰਾ ਦਾ ਚਿਹਰਾ ਫਿੱਕਾ ਪੈ ਗਿਆ। "ਕਿਹੜੀਆਂ ਦਵਾਈਆਂ? ਮੈਨੂੰ ਤਾਂ ਕਿਸੇ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਨਹੀਂ ਲਿਜਾਇਆ ਗਿਆ। ਮੈਂ ਕੋਈ ਅਜਿਹੀ ਦਵਾਈ ਨਹੀਂ ਲੈ ਰਹੀ।" ਤਦ ਮੈਨੂੰ ਕਿਚਨ ਕਾਊਂਟਰ 'ਤੇ ਇੱਕ ਦਵਾਈ ਦੀ ਸ਼ੀਸ਼ੀ ਦਿਖੀ। ਮੈਂ ਚੁੱਕ ਕੇ ਦੇਖਿਆ ਤਾਂ ਉਹ ਮਾਨਸਿਕ ਰੋਗਾਂ ਦੀ ਹੀ ਦਵਾਈ ਸੀ, ਪਰ ਉਹ ਛੇ ਮਹੀਨੇ ਪਹਿਲਾਂ ਐਕਸਪਾਇਰ ਹੋ ਚੁੱਕੀ ਸੀ। ਸਮੀਰ ਨੇ ਕੱਲ੍ਹ ਰਾਤ ਝੂਠ ਬੋਲਿਆ ਸੀ ਕਿ ਉਹ ਨਵੀਂ ਦਵਾਈ ਲੈ ਕੇ ਆਇਆ ਹੈ? ਮੇਰੇ ਦਿਮਾਗ਼ ਵਿੱਚ ਘੰਟੀ ਵੱਜੀ। ਸਮੀਰ ਮਹਿਮਾਨਾਂ ਸਾਹਮਣੇ ਨਾਟਕ ਕਰ ਰਿਹਾ ਸੀ, ਪਰ ਕਿਉਂ? ਮੈਂ ਉਹ ਸ਼ੀਸ਼ੀ ਚੁੱਪਚਾਪ ਆਪਣੇ ਬੈਗ ਵਿੱਚ ਪਾ ਲਈ ਅਤੇ ਮੀਰਾ ਨੂੰ ਕੁਝ ਨਹੀਂ ਕਿਹਾ। ਬੱਸ ਉਸ ਦਾ ਹੱਥ ਫੜ ਕੇ ਕਿਹਾ, "ਧੀਏ, ਜੇ ਕਦੇ ਕੋਈ ਤਕਲੀਫ਼ ਹੋਵੇ ਤਾਂ ਮੈਨੂੰ ਫ਼ੋਨ ਕਰੀਂ। ਮੈਂ ਇੱਥੋਂ ਸਿਰਫ਼ ਪੱਚੀ ਮਿੰਟ ਦੀ ਦੂਰੀ 'ਤੇ ਹਾਂ।" ਉਸਨੇ ਸਿਰ ਹਿਲਾਇਆ, ਪਰ ਕੁਝ ਬੋਲ ਨਾ ਸਕੀ। ਮੈਂ ਘਰ ਪਰਤਦਿਆਂ ਸੋਚ ਰਹੀ ਸੀ ਕਿ ਕੁਝ ਤਾਂ ਬਹੁਤ ਗ਼ਲਤ ਹੋ ਰਿਹਾ ਹੈ। ਵਿਆਹ ਦੇ ਪਹਿਲੇ ਛੇ ਮਹੀਨੇ ਸਭ ਠੀਕ ਸੀ। ਸਮੀਰ ਰੀਅਲ ਅਸਟੇਟ ਵਿੱਚ ਕੰਮ ਕਰਦਾ ਸੀ ਅਤੇ ਆਪਣੀਆਂ ਵੱਡੀਆਂ ਡੀਲਾਂ ਦੀਆਂ ਗੱਲਾਂ ਕਰਦਾ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਧੀ ਦਾ ਭਵਿੱਖ ਸੁਰੱਖਿਅਤ ਹੈ। ਪਰ ਛੇ ਮਹੀਨਿਆਂ ਬਾਅਦ ਸਭ ਬਦਲਣ ਲੱਗਾ। ਮੀਰਾ ਦੇ ਫ਼ੋਨ ਆਉਣੇ ਘੱਟ ਗਏ। ਜਦੋਂ ਮੈਂ ਪੁੱਛਦੀ ਤਾਂ ਉਹ ਕਹਿੰਦੀ ਕਿ ਘਰ ਦੇ ਕੰਮਾਂ ਕਰਕੇ ਥੱਕ ਜਾਂਦੀ ਹਾਂ। ਇੱਕ ਦਿਨ ਜਦੋਂ ਮੈਂ ਬਿਨਾਂ ਦੱਸੇ ਉਸ ਦੇ ਘਰ ਗਈ ਤਾਂ ਦੇਖਿਆ ਕਿ ਉਸ ਦੀ ਬਾਂਹ 'ਤੇ ਨੀਲਾ ਨਿਸ਼ਾਨ ਸੀ। ਪੁੱਛਣ 'ਤੇ ਉਸ ਨੇ ਕਿਹਾ ਕਿ ਉਹ ਰਸੋਈ ਵਿੱਚ ਡਿੱਗ ਪਈ ਸੀ। ਸਮੀਰ ਨੇ ਵੀ ਤੁਰੰਤ ਗੱਲ ਸੰਭਾਲਦਿਆਂ ਮਿਹਣਾ ਮਾਰਿਆ, "ਮੰਮੀ ਜੀ, ਇਹ ਬਹੁਤ ਲਾਪਰਵਾਹ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਹਾਂ ਕਿ ਸੰਭਲ ਕੇ ਰਿਹਾ ਕਰ।" ਉਸ ਦੇ ਲਹਿਜੇ ਵਿੱਚ ਤੰਜ਼ ਸੀ। ਫਿਰ ਇੱਕ ਮਹੀਨੇ ਬਾਅਦ ਜਦੋਂ ਮੀਰਾ ਮੇਰੇ ਘਰ ਆਈ, ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ। ਉਸ ਨੇ ਦੱਸਿਆ ਕਿ ਪੈਸਿਆਂ ਦੀ ਤੰਗੀ ਕਾਰਨ ਸਮੀਰ ਦਾ ਮੂਡ ਖ਼ਰਾਬ ਰਹਿੰਦਾ। ਮੈਂ ਹੈਰਾਨ ਸੀ, ਕਿਉਂਕਿ ਸਮੀਰ ਤਾਂ ਕਹਿੰਦਾ ਸੀ ਕਿ ਉਸ ਦਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ। ਮੇਰੇ ਉਨੱਤੀ ਸਾਲਾਂ ਦੇ ਅਕਾਊਂਟਸ ਦੇ ਤਜਰਬੇ ਨੇ ਮੈਨੂੰ ਸਿਖਾਇਆ ਸੀ ਕਿ ਜਦੋਂ ਕੁਝ ਗਲਤ ਹੁੰਦਾ ਤਾਂ ਛੋਟੇ-ਛੋਟੇ ਸੰਕੇਤ ਜ਼ਰੂਰ ਮਿਲਦੇ ਹਨ। ਮੈਂ ਇੱਕ ਡਾਇਰੀ ਲਗਾ ਲਈ ਅਤੇ ਹਰ ਤਰੀਕ ਤੇ ਘਟਨਾ ਲਿਖਣੀ ਸ਼ੁਰੂ ਕਰ ਦਿੱਤੀ। ਪਰ ਮੈਨੂੰ ਨਹੀਂ ਪਤਾ ਸੀ ਕਿ ਅਸਲੀ ਝਟਕਾ ਤਾਂ ਹਜੇ ਲੱਗਣਾ ਬਾਕੀ ਸੀ। ਦੋ ਮਹੀਨਿਆਂ ਬਾਅਦ ਸਮੀਰ ਦਾ ਫ਼ੋਨ ਆਇਆ। ਬੜੀ ਅਮਿੱਠੀ ਆਵਾਜ਼ ਵਿੱਚ ਬੋਲਿਆ, "ਮੰਮੀ ਜੀ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।" ਮੈਂ ਕਿਹਾ, "ਹਾਂ, ਬੋਲੋ ਪੁੱਤਰ।" "ਉਹ ਅਸਲ ਵਿੱਚ ਮੈਂ ਇੱਕ ਬਹੁਤ ਵੱਡੀ ਪ੍ਰਾਪਰਟੀ ਡੀਲ ਕਰ ਰਿਹਾਂ। ਬੜਾ ਚੰਗਾ ਮੌਕਾ ਹੈ, ਪਰ ਉਸਦੇ ਲਈ ਥੋੜ੍ਹੀ ਜਿਹੀ ਇਨਵੈਸਟਮੈਂਟ ਚਾਹੀਦੀ ਹੈ।" ਮੇਰਾ ਦਿਲ ਬੈਠਣ ਲੱਗਾ। ਮੈਂ ਪੁੱਛਿਆ, "ਕਿੰਨੀ?" "ਬੱਸ ਪੰਦਰਾਂ ਲੱਖ, ਮੰਮੀ ਜੀ।" ਮੈਂ ਜਾਣਦਾ ਹਾਂ ਰਕਮ ਵੱਡੀ ਹੈ, ਪਰ ਜੇ ਡੀਲ ਹੋ ਗਈ ਤਾਂ ਤਿੰਨ ਮਹੀਨਿਆਂ ਵਿੱਚ ਪੈਸਾ ਦੁੱਗਣਾ ਹੋ ਕੇ ਵਾਪਸ ਮਿਲੇਗਾ। ਮੈਂ ਇੱਕ ਲੰਬਾ ਸਾਹ ਲਿਆ ਤੇ ਕਿਹਾ, "ਸਮੀਰ, ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਤੈਨੂੰ ਪਤਾ ਹੀ ਹੈ ਨਾ, ਮੀਰਾ ਦੇ ਪਾਪਾ ਦੀ ਬਿਮਾਰੀ ਵਿੱਚ ਸਭ ਕੁਝ ਖ਼ਰਚ ਹੋ ਗਿਆ ਸੀ।" ਪਰ ਉਸ ਨੇ ਅੱਗੋਂ ਕਿਹਾ, "ਪਰ ਤੁਹਾਡੀ ਐੱਫ ਡੀ ਤਾਂ ਹੈ ਨਾ? ਤੇ ਘਰ ਵੀ ਹੈ। ਤੁਸੀਂ ਉਸਨੂੰ ਗਿਰਵੀ ਰੱਖ ਸਕਦੇ ਹੋ।" ਗਿਰਵੀ? ਮੇਰਾ ਘਰ? ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਘਰ ਜੋ ਰਾਜੀਵ ਅਤੇ ਮੈਂ ਵੀਹ ਸਾਲਾਂ ਦੀ ਮਿਹਨਤ ਨਾਲ ਬਣਾਇਆ ਸੀ, ਜਿਸ ਵਿੱਚ ਸਾਡੀ ਹਰ ਖੁਸ਼ੀ, ਹਰ ਦੁੱਖ ਅਤੇ ਹਰ ਯਾਦ ਵਸੀ ਹੋਈ ਸੀ। ਮੈਂ ਮਸਾਂ ਕਿਹਾ, "ਮੈਨੂੰ ਸੋਚਣ ਦੇ।" ਸਮੀਰ ਕਾਹਲੀ ਵਿੱਚ ਸੀ। "ਮੰਮੀ ਜੀ, ਡੀਲ ਜਲਦੀ ਕਲੋਜ਼ ਕਰਨੀ ਹੈ। ਦੋ ਦਿਨਾਂ ਵਿੱਚ ਜਵਾਬ ਚਾਹੀਦਾ।" ਉਸ ਨੇ ਫ਼ੋਨ ਰੱਖ ਦਿੱਤਾ। ਉਸ ਰਾਤ ਮੈਂ ਖਿੜਕੀ ਦੇ ਕੋਲ ਖੜ੍ਹੀ ਰਾਜੀਵ ਦੀ ਤਸਵੀਰ ਦੇਖਦੀ ਰਹੀ ਤੇ ਸੋਚਦੀ ਰਹੀ ਕਿ ਜੇ ਅੱਜ ਉਹ ਹੁੰਦੇ ਤਾਂ ਕੀ ਕਰਦੇ। ਅਗਲੇ ਦਿਨ ਮੈਂ ਆਪਣੇ ਦਫ਼ਤਰ ਵਿੱਚ ਸਾਡੇ ਲੀਗਲ ਟੀਮ ਦੇ ਵਕੀਲ ਰਾਘਵ ਤ੍ਰਿਵੇਦੀ ਜੀ ਨਾਲ ਗੱਲ ਕੀਤੀ। ਉਹ ਬੜੇ ਸ਼ਾਂਤ ਤੇ ਸਮਝਦਾਰ ਇਨਸਾਨ ਸਨ। ਮੇਰੀ ਗੱਲ ਸੁਣ ਕੇ ਉਹਨਾਂ ਨੇ ਸਲਾਹ ਦਿੱਤੀ, "ਅਰਚਨਾ ਜੀ, ਪਹਿਲਾਂ ਸਮੀਰ ਦਾ ਬੈਕਗ੍ਰਾਊਂਡ ਚੈੱਕ ਕਰ ਲਓ। ਜੇ ਉਹ ਰੀਅਲ ਅਸਟੇਟ ਵਿੱਚ ਹੈ ਤਾਂ ਕੋਈ ਰਜਿਸਟ੍ਰੇਸ਼ਨ ਜਾਂ ਲਾਇਸੈਂਸ ਜ਼ਰੂਰ ਹੋਵੇਗਾ।" ਦੋ ਦਿਨ ਬਾਅਦ ਰਾਘਵ ਜੀ ਨੇ ਮੈਨੂੰ ਬੁਲਾਇਆ। ਉਹਨਾਂ ਦੇ ਚਿਹਰੇ 'ਤੇ ਚਿੰਤਾ ਸੀ। "ਮੈਡਮ ਜੀ, ਸਮੀਰ ਧਵਨ ਦੇ ਨਾਮ 'ਤੇ ਕੋਈ ਰਜਿਸਟ੍ਰੇਸ਼ਨ ਨਹੀਂ ਹੈ। ਉਹ ਕੋਈ ਪੱਕਾ ਡਿਵੈਲਪਰ ਨਹੀਂ ਲੱਗਦਾ। ਇੰਨਾ ਹੀ ਨਹੀਂ, ਉਸ ਦੇ ਵੱਖ-ਵੱਖ ਸੰਸਥਾਵਾਂ ਦਾ ਕਰੀਬ ਪੰਜਾਹ ਲੱਖ ਦਾ ਕਰਜ਼ਾ ਹੈ। ਉਸ ਦੀਆਂ ਸਾਰੀਆਂ ਪ੍ਰਾਪਰਟੀਆਂ ਗਿਰਵੀ ਹਨ।" ਮੈਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਮੇਰੇ ਸੀਨੇ ਵਿੱਚ ਛੁਰਾ ਖੋਭ ਦਿੱਤਾ ਹੋਵੇ। ਮੇਰੀ ਧੀ ਮੀਰਾ ਨੇ ਇੱਕ ਅਜਿਹੇ ਆਦਮੀ ਨਾਲ ਵਿਆਹ ਕਰਵਾਇਆ ਸੀ ਜੋ ਧੋਖੇਬਾਜ਼, ਕਰਜ਼ਈ ਅਤੇ ਸ਼ਾਇਦ ਜੁਆਰੀ ਸੀ। ਰਾਘਵ ਜੀ ਨੇ ਮੈਨੂੰ ਚੇਤਾਵਨੀ ਦਿੱਤੀ, "ਤੁਸੀਂ ਕਿਸੇ ਵੀ ਕਾਗਜ਼ 'ਤੇ ਦਸਤਖ਼ਤ ਨਾ ਕਰਨਾ ਅਤੇ ਆਪਣੀ ਧੀ ਦਾ ਖ਼ਿਆਲ ਰੱਖਣਾ। ਉਹ ਆਦਮੀ ਖ਼ਤਰਨਾਕ ਹੋ ਸਕਦਾ ਹੈ।" ਜਦੋਂ ਮੈਂ ਸਮੀਰ ਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਸ ਦੀ ਆਵਾਜ਼ ਸਖ਼ਤ ਹੋ ਗਈ। ਅਗਲੇ ਹਫ਼ਤੇ ਮੀਰਾ ਦਾ ਰੋਂਦੀ ਹੋਈ ਦਾ ਫ਼ੋਨ ਆਇਆ। ਜਦੋਂ ਮੈਂ ਉੱਥੇ ਪਹੁੰਚੀ ਤਾਂ ਮੀਰਾ ਦੀ ਹਾਲਤ ਦੇਖ ਕੇ ਮੇਰੀ ਚੀਕ ਨਿਕਲ ਗਈ। ਉਸ ਦਾ ਚਿਹਰਾ ਸੁੱਜਿਆ ਹੋਇਆ ਸੀ ਤੇ ਕੱਪੜੇ ਫਟੇ ਹੋਏ ਸਨ। ਸਮੀਰ ਨੇ ਉਸ ਨੂੰ ਬੁਰੀ ਤਰ੍ਹਾਂ ਮਾਰਿਆ ਸੀ ਕਿਉਂਕਿ ਮੈਂ ਪੈਸੇ ਨਹੀਂ ਦਿੱਤੇ ਸਨ। ਮੀਰਾ ਸਮਾਜ ਦੇ ਡਰੋਂ ਉਸ ਨੂੰ ਛੱਡਣ ਲਈ ਤਿਆਰ ਨਹੀਂ ਸੀ। ਪਰ ਮੈਂ ਫ਼ੈਸਲਾ ਕਰ ਲਿਆ ਸੀ। ਮੈਂ ਸਮਝ ਗਈ ਸੀ ਕਿ ਸਿਰਫ਼ ਕਹਿਣ ਨਾਲ ਕੰਮ ਨਹੀਂ ਚੱਲੇਗਾ। ਮੈਨੂੰ ਸਮੀਰ ਦੇ ਸਾਰੇ ਝੂਠ ਅਤੇ ਉਸ ਦੀਆਂ ਚਾਲਾਂ ਨੂੰ ਬੇਨਕਾਬ ਕਰਨਾ ਪਵੇਗਾ। ਮੈਂ ਅਤੇ ਰਾਘਵ ਜੀ ਨੇ ਹੋਰ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਉਸ ਨੂੰ ਔਨਲਾਈਨ ਜੂਏ ਦੀ ਭੈੜੀ ਲਤ ਲੱਗੀ ਹੋਈ ਸੀ। ਕ੍ਰਿਕਟ ਦੀ ਸੱਟੇਬਾਜ਼ੀ। ਇਹੀ ਉਹ ਚੰਦਰੀ ਆਦਤ ਸੀ ਜਿਸ ਨੇ ਸਮੀਰ ਦਾ ਸਾਰਾ ਪੈਸਾ ਡੁਬੋ ਦਿੱਤਾ ਸੀ ਅਤੇ ਹੁਣ ਉਹ ਮੇਰੀ ਜਾਇਦਾਦ ਹੜੱਪਣ ਦੇ ਪਿੱਛੇ ਪੈ ਗਿਆ ਸੀ। ਮੈਂ ਆਪਣੇ ਫਲੈਟ ਦੇ ਸਾਰੇ ਕਾਗਜ਼ਾਤ ਸਾਂਭ ਕੇ ਰੱਖ ਦਿੱਤੇ ਸਨ ਅਤੇ ਬੈਂਕ ਨੂੰ ਵੀ ਸਖ਼ਤ ਹਦਾਇਤ ਦੇ ਦਿੱਤੀ ਸੀ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਕਿਸੇ ਨੂੰ ਕੋਈ ਜਾਣਕਾਰੀ ਨਾ ਦਿੱਤੀ ਜਾਵੇ। ਪਰ ਸਮੀਰ ਇੰਨੀ ਜਲਦੀ ਹਾਰ ਮੰਨਣ ਵਾਲਾ ਨਹੀਂ ਸੀ। ਤਿੰਨ ਹਫ਼ਤਿਆਂ ਬਾਅਦ ਮੈਨੂੰ ਇੱਕ ਹੋਰ ਵੱਡਾ ਝਟਕਾ ਲੱਗਾ। ਇੱਕ ਆਦਮੀ ਮੇਰੇ ਘਰ ਆਇਆ, ਜਿਸ ਦੇ ਹੱਥ ਵਿੱਚ ਕੁਝ ਕਾਗਜ਼ ਸਨ। ਉਸ ਨੇ ਪੁੱਛਿਆ, "ਕੀ ਤੁਸੀਂ ਅਰਚਨਾ ਭੱਟ ਹੋ?" ਜਦੋਂ ਮੈਂ ਹਾਂ ਕਹੀ ਤਾਂ ਉਸ ਨੇ ਕਿਹਾ। "ਤੁਹਾਡੇ ਲਈ ਸਮੀਰ ਧਵਨ ਵੱਲੋਂ ਇੱਕ ਕਾਨੂੰਨੀ ਨੋਟਿਸ ਹੈ।" ਮੈਂ ਕਾਗਜ਼ ਫੜ ਕੇ ਪੜ੍ਹਨੇ ਸ਼ੁਰੂ ਕੀਤੇ ਤਾਂ ਮੇਰੇ ਹੱਥ ਕੰਬਣ ਲੱਗ ਪਏ। ਸਮੀਰ ਨੇ ਦਾਅਵਾ ਕੀਤਾ ਸੀ ਕਿ ਮੀਰਾ ਮਾਨਸਿਕ ਤੌਰ 'ਤੇ ਬਿਮਾਰ ਹੈ, ਇਸ ਲਈ ਉਸ ਨੇ ਆਪਣੀ ਪਾਵਰ ਆਫ਼ ਅਟਾਰਨੀ ਸਮੀਰ ਦੇ ਨਾਮ ਕਰ ਦਿੱਤੀ ਹੈ। ਕਿਉਂਕਿ ਮੀਰਾ ਮੇਰੀ ਇਕਲੌਤੀ ਵਾਰਸ ਹੈ, ਇਸ ਲਈ ਮੇਰੀ ਜਾਇਦਾਦ 'ਤੇ ਹੁਣ ਸਮੀਰ ਦਾ ਹੱਕ ਬਣਦਾ ਸੀ। ਉਹਨਾਂ ਕਾਗਜ਼ਾਂ 'ਤੇ ਮੀਰਾ ਦੇ ਦਸਤਖ਼ਤ ਸਨ, ਜਾਂ ਘੱਟੋ-ਘੱਟ ਉਹ ਉਸ ਵਰਗੇ ਹੀ ਦਿਖਾਈ ਦੇ ਰਹੇ ਸਨ। ਮੈਂ ਤੁਰੰਤ ਰਾਘਵ ਜੀ ਕੋਲ ਗਈ। ਉਹਨਾਂ ਨੇ ਕਾਗਜ਼ ਦੇਖ ਕੇ ਕਿਹਾ, ਅਰਚਨਾ ਜੀ, ਇਹ ਦਸਤਖ਼ਤ ਅਸਲੀ ਨਹੀਂ ਲੱਗਦੇ। ਦੇਖੋ, ਇੱਥੇ ਪੈੱਨ ਦਾ ਦਬਾਅ ਅਲੱਗ ਹੈ ਅਤੇ ਅੱਖਰਾਂ ਦੀ ਬਣਾਵਟ ਵੀ ਵੱਖਰੀ ਹੈ। ਮੇਰਾ ਆਪਣਾ ਉਨੱਤੀ ਸਾਲਾਂ ਦਾ ਬੈਂਕਿੰਗ ਦਾ ਤਜਰਬਾ ਵੀ ਇਹੀ ਕਹਿ ਰਿਹਾ ਸੀ। ਮੈਂ ਰੋਜ਼ ਹਜ਼ਾਰਾਂ ਦਸਤਖ਼ਤ ਦੇਖਦੀ ਸੀ। ਮੈਨੂੰ ਪਤਾ ਸੀ ਕਿ ਇਹ ਮੇਰੀ ਧੀ ਦੇ ਸਾਈਨ ਨਹੀਂ ਹਨ। ਰਾਘਵ ਜੀ ਨੇ ਕਿਹਾ, "ਅਸੀਂ ਇਸ ਨੂੰ ਅਦਾਲਤ ਵਿੱਚ ਚੁਣੌਤੀ ਦੇ ਸਕਦੇ ਹਾਂ, ਪਰ ਸਾਨੂੰ ਪੱਕੇ ਸਬੂਤਾਂ ਦੀ ਲੋੜ ਪਵੇਗੀ।" ਉਸੇ ਵੇਲੇ ਮੇਰੇ ਦਿਮਾਗ਼ ਵਿੱਚ ਇੱਕ ਯੋਜਨਾ ਆਈ। ਮੈਂ ਫ਼ੈਸਲਾ ਕਰ ਲਿਆ ਕਿ ਮੈਂ ਖ਼ੁਦ ਸਬੂਤ ਇਕੱਠੇ ਕਰਾਂਗੀ। ਮੈਂ ਮੀਰਾ ਨੂੰ ਦੱਸੇ ਬਿਨਾਂ ਉਸ ਦੇ ਘਰ ਇੱਕ ਛੋਟਾ ਜਿਹਾ ਵੌਇਸ ਰਿਕਾਰਡਰ ਸੋਫ਼ੇ ਦੇ ਹੇਠਾਂ ਲੁਕਾ ਦਿੱਤਾ। ਮੈਨੂੰ ਪਤਾ ਸੀ ਕਿ ਇਹ ਗ਼ਲਤ ਹੈ, ਪਰ ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਸੀ। ਇੱਕ ਹਫ਼ਤੇ ਬਾਅਦ ਜਦੋਂ ਮੈਂ ਉਹ ਰਿਕਾਰਡਰ ਵਾਪਸ ਲਿਆਂਦਾ ਅਤੇ ਘਰ ਆ ਕੇ ਸੁਣਿਆ, ਤਾਂ ਮੇਰੀ ਰੂਹ ਕੰਬ ਗਈ। ਰਿਕਾਰਡਿੰਗ ਵਿੱਚ ਸਮੀਰ ਦੀ ਆਵਾਜ਼ ਸੀ, "ਤੇਰੀ ਮਾਂ ਆਪਣੇ ਆਪ ਨੂੰ ਸਮਝਦੀ ਕੀ ਹੈ? ਉਸ ਕੋਲ ਜੋ ਵੀ ਹੈ, ਉਹ ਤੇਰਾ ਹੈ ਅਤੇ ਜੋ ਤੇਰਾ ਹੈ, ਉਹ ਮੇਰਾ ਹੈ।" ਅੱਗੋਂ ਮੀਰਾ ਰੋਂਦੀ ਹੋਈ ਕਹਿ ਰਹੀ ਸੀ, "ਪਰ ਸਮੀਰ, ਉਹ ਮੇਰੀ ਮਾਂ ਹੈ। ਮੈਂ ਉਹਨਾਂ ਤੋਂ ਇਸ ਤਰ੍ਹਾਂ ਕਿਵੇਂ ਮੰਗ ਸਕਦੀ ਹਾਂ?" ਸਮੀਰ ਨੇ ਗਰਜ ਕੇ ਕਿਹਾ, "ਤਾਂ ਫਿਰ ਤਿਆਰ ਰਹਿ, ਮੈਂ ਖ਼ੁਦ ਖੋਹ ਲਵਾਂਗਾ। ਦੇਖਦਾ ਹਾਂ ਉਹ ਮੈਨੂੰ ਕਿਵੇਂ ਰੋਕਦੀ ਹੈ।" ਰਿਕਾਰਡਿੰਗ ਵਿੱਚ ਸਮੀਰ ਦੇ ਦੋਸਤਾਂ ਅਤੇ ਕਰਜ਼ਦਾਰਾਂ ਨਾਲ ਗੱਲਬਾਤ ਦੇ ਵੀ ਕਈ ਸਬੂਤ ਸਨ। ਜਦੋਂ ਮੈਂ ਇਹ ਰਾਘਵ ਜੀ ਨੂੰ ਸੁਣਾਇਆ ਤਾਂ ਉਹਨਾਂ ਕਿਹਾ, "ਇਹ ਬਹੁਤ ਵਧੀਆ ਸਬੂਤ ਹੈ, ਪਰ ਸਾਨੂੰ ਉਸ ਦੇ ਜੂਏ ਅਤੇ ਬੈਂਕ ਸਟੇਟਮੈਂਟਾਂ ਦੇ ਵੇਰਵੇ ਵੀ ਚਾਹੀਦੇ ਹਨ।" ਅਗਲੇ ਦੋ ਮਹੀਨੇ ਮੈਂ ਇੱਕ ਜਾਸੂਸ ਵਾਂਗ ਜੀਵਨ ਬਤੀਤ ਕੀਤਾ। ਦਿਨੇ ਦਫ਼ਤਰ ਜਾਂਦੀ ਅਤੇ ਰਾਤ ਨੂੰ ਸਬੂਤ ਇਕੱਠੇ ਕਰਦੀ। ਮੈਂ ਸਮੀਰ ਦਾ ਪਿੱਛਾ ਕੀਤਾ ਅਤੇ ਉਸ ਨੂੰ ਕਈ ਵਾਰ ਸੱਟੇਬਾਜ਼ਾਂ ਦੇ ਅੱਡਿਆਂ 'ਤੇ ਦੇਖਿਆ। ਮੈਂ ਉੱਥੋਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਵੀ ਬਣਾਈਆਂ। ਰਾਘਵ ਜੀ ਦੇ ਇੱਕ ਦੋਸਤ ਨੇ ਬੈਂਕ ਵਿੱਚੋਂ ਸਮੀਰ ਦੇ ਖਾਤੇ ਦੀ ਡਿਟੇਲ ਕਢਵਾਈ, ਜਿਸ ਤੋਂ ਪਤਾ ਲੱਗਾ ਕਿ ਪਿਛਲੇ ਛੇ ਮਹੀਨਿਆਂ ਵਿੱਚ ਉਹ ਪੈਂਤੀ ਲੱਖ ਰੁਪਏ ਜੂਏ ਵਿੱਚ ਹਾਰ ਚੁੱਕਾ ਸੀ। ਮੈਂ ਹੌਲੀ-ਹੌਲੀ ਮੀਰਾ ਨਾਲ ਗੱਲ ਕੀਤੀ ਅਤੇ ਉਸ ਨੂੰ ਸਾਰੇ ਸਬੂਤ ਦਿਖਾਏ। ਉਹ ਬੁਰੀ ਤਰ੍ਹਾਂ ਟੁੱਟ ਗਈ ਅਤੇ ਰੋਂਦੀ ਹੋਈ ਕਹਿਣ ਲੱਗੀ, "ਮਾਂ, ਮੈਂ ਬਹੁਤ ਵੱਡੀ ਗ਼ਲਤੀ ਕਰ ਦਿੱਤੀ। ਮੈਂ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਸਭ ਠੀਕ ਹੋ ਜਾਵੇਗਾ, ਪਰ ਉਹ ਮੈਨੂੰ ਇਨਸਾਨ ਨਹੀਂ, ਸਿਰਫ਼ ਇੱਕ ਨੌਕਰਾਣੀ ਸਮਝਦਾ ਹੈ।" ਮੈਂ ਉਸ ਨੂੰ ਗਲੇ ਲਗਾਇਆ ਅਤੇ ਕਿਹਾ, "ਪੁੱਤਰ, ਹਜੇ ਵੀ ਕੁਝ ਨਹੀਂ ਵਿਗੜਿਆ। ਅਸੀਂ ਮਿਲ ਕੇ ਲੜਾਂਗੇ।" ਪਰ ਮੈਨੂੰ ਨਹੀਂ ਪਤਾ ਸੀ ਕਿ ਸਮੀਰ ਹਜੇ ਇੱਕ ਹੋਰ ਚਾਲ ਚੱਲਣ ਵਾਲਾ ਸੀ। ਇੱਕ ਦਿਨ ਮੀਰਾ ਨੇ ਬਹੁਤ ਘਬਰਾਈ ਹੋਈ ਆਵਾਜ਼ ਵਿੱਚ ਫ਼ੋਨ ਕੀਤਾ, "ਮਾਂ, ਸਮੀਰ ਨੇ ਇਸ ਹਫ਼ਤੇ ਆਪਣੇ ਨਿਵੇਸ਼ਕਾਂ ਨੂੰ ਰਾਤ ਦੇ ਖਾਣੇ 'ਤੇ ਬੁਲਾਇਆ ਹੈ। ਉਸ ਨੇ ਮੈਨੂੰ ਸਖ਼ਤ ਹੁਕਮ ਦਿੱਤਾ ਹੈ ਕਿ ਮੈਂ ਸਾਰਾ ਵਕਤ ਰਸੋਈ ਵਿੱਚ ਰਹਾਂ ਅਤੇ ਬਾਹਰ ਨਾ ਆਵਾਂ।" ਮੈਂ ਤੁਰੰਤ ਸਮਝ ਗਈ ਕਿ ਉਹ ਫਿਰ ਕੋਈ ਡਰਾਮਾ ਕਰਨ ਵਾਲਾ ਹੈ। ਮੈਂ ਮੀਰਾ ਨੂੰ ਕਿਹਾ, "ਠੀਕ ਹੈ ਪੁੱਤਰ।
ਤੂੰ ਉਹੀ ਕਰ ਜੋ ਉਹ ਕਹਿ ਰਿਹਾ, ਮੈਂ ਵੀ ਉੱਥੇ ਪਹੁੰਚ ਰਹੀ ਹਾਂ।" ਜਦੋਂ ਮੀਰਾ ਨੇ ਕਿਹਾ ਕਿ ਸਮੀਰ ਨੇ ਮੈਨੂੰ ਨਹੀਂ ਬੁਲਾਇਆ ਤਾਂ ਮੈਂ ਜਵਾਬ ਦਿੱਤਾ, "ਮੈਨੂੰ ਸੱਦੇ ਦੀ ਲੋੜ ਨਹੀਂ, ਮੈਂ ਆਪਣੀ ਧੀ ਨੂੰ ਮਿਲਣ ਆ ਰਹੀ ਹਾਂ।" ਉਸ ਦਿਨ ਮੈਂ ਪੂਰੀ ਤਿਆਰੀ ਕੀਤੀ। ਰਾਘਵ ਜੀ ਨੇ ਕਿਹਾ, "ਹੁਣ ਸਹੀ ਸਮਾਂ ਹੈ, ਸਾਡੇ ਕੋਲ ਸਾਰੇ ਸਬੂਤ ਹਨ।" ਮੈਂ ਕਿਹਾ, "ਮੌਕਾ ਮੈਂ ਖੁਦ ਪੈਦਾ ਕਰਾਂਗੀ।" ਡਿਨਰ ਵਾਲੇ ਦਿਨ ਸ਼ਾਮ ਦੇ ਸੱਤ ਵਜੇ ਮੈਂ ਸਮੀਰ ਦੇ ਫਲੈਟ ਪਹੁੰਚੀ। ਅੰਦਰੋਂ ਹੱਸਣ-ਖੇਡਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮੈਂ ਘੰਟੀ ਵਜਾਈ। ਇੱਕ ਮਹਿਮਾਨ ਨੇ ਦਰਵਾਜ਼ਾ ਖੋਲ੍ਹਿਆ। ਮੈਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ। ਮੈਂ ਕਿਹਾ, "ਜੀ, ਮੈਂ ਮੀਰਾ ਦੀ ਮਾਂ ਹਾਂ, ਕੀ ਮੈਂ ਅੰਦਰ ਆ ਸਕਦੀ ਹਾਂ?" ਉਹ ਥੋੜ੍ਹਾ ਹਿਚਕਚਾਇਆ, ਪਰ ਮੈਂ ਹਿੰਮਤ ਕਰਕੇ ਅੰਦਰ ਵੜ ਗਈ। ਹਾਲ ਵਿੱਚ ਅੱਠ-ਦਸ ਲੋਕ ਬੈਠੇ ਸਨ ਅਤੇ ਸਮੀਰ ਦੇ ਚਿਹਰੇ ਦਾ ਰੰਗ ਮੈਨੂੰ ਦੇਖ ਕੇ ਉੱਡ ਗਿਆ ਸੀ। ਜਦੋਂ ਮੈਂ ਅੰਦਰ ਦਾਖ਼ਲ ਹੋਈ ਤਾਂ ਸਾਰੇ ਖਾਣਾ ਖਾ ਰਹੇ ਸਨ। ਸਮੀਰ ਮੇਜ਼ ਦੀ ਕੁਰਸੀ 'ਤੇ ਕਿਸੇ ਮੇਜ਼ਬਾਨ ਵਾਂਗ ਬੈਠਾ ਸੀ। ਮੈਨੂੰ ਦੇਖਦੇ ਹੀ ਉਸ ਦਾ ਚਿਹਰਾ ਸਖ਼ਤ ਹੋ ਗਿਆ। ਉਸ ਨੇ ਪੁੱਛਿਆ, "ਮੰਮੀ ਜੀ, ਤੁਸੀਂ ਇੱਥੇ?" "ਮੈਂ ਮੀਰਾ ਨੂੰ ਮਿਲਣ ਆਈ ਹਾਂ।" "ਕਿੱਥੇ ਹੈ ਉਹ?" ਮੈਂ ਸਿੱਧਾ ਸਵਾਲ ਕੀਤਾ। "ਉਹ ਅੰਦਰ ਹੈ, ਉਸ ਦੀ ਤਬੀਅਤ ਠੀਕ ਨਹੀਂ।" ਸਮੀਰ ਨੇ ਲਾਪਰਵਾਹੀ ਨਾਲ ਜਵਾਬ ਦਿੱਤਾ। ਮੈਂ ਪੂਰੇ ਘਰ ਵਿੱਚ ਨਜ਼ਰ ਦੌੜਾਈ, ਫਿਰ ਮੇਰੀ ਨਜ਼ਰ ਦਰਵਾਜ਼ੇ ਦੇ ਕੋਲ ਫ਼ਰਸ਼ 'ਤੇ ਪਏ ਕੱਪੜਿਆਂ ਦੇ ਇੱਕ ਢੇਰ 'ਤੇ ਪਈ। ਜਦੋਂ ਮੈਂ ਕੋਲ ਜਾ ਕੇ ਦੇਖਿਆ ਤਾਂ ਮੇਰਾ ਕਲੇਜਾ ਮੂੰਹ ਨੂੰ ਆ ਗਿਆ। ਉਹ ਕੱਪੜਿਆਂ ਦਾ ਢੇਰ ਨਹੀਂ ਸੀ, ਉਹ ਮੀਰਾ ਸੀ, ਫਟੇ ਹੋਏ ਕੱਪੜਿਆਂ ਵਿੱਚ ਬੇਹਾਲ ਪਈ। ਇਹ ਉਹੀ ਰਾਤ ਸੀ ਜਿਸ ਦੀ ਸ਼ੁਰੂਆਤ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ। ਸਮੀਰ ਨੇ ਆਪਣੇ ਬੂਟ ਮੀਰਾ ਦੇ ਪਾਏ ਹੋਏ ਕੱਪੜਿਆਂ ਨਾਲ ਪੂੰਝੇ ਅਤੇ ਮਹਿਮਾਨਾਂ ਨੂੰ ਬੜੀ ਬੇਸ਼ਰਮੀ ਨਾਲ ਕਿਹਾ, "ਇਹ ਪਾਗਲ ਨੌਕਰਾਣੀ ਹੈ।" ਪਰ ਉਸ ਪਲ ਮੇਰੇ ਅੰਦਰ ਗੁੱਸੇ ਦੀ ਜੋ ਅੱਗ ਬਲੀ, ਉਹ ਹੁਣ ਬੁਝਣ ਵਾਲੀ ਨਹੀਂ ਸੀ। ਮੈਂ ਉੱਥੇ ਚੁੱਪਚਾਪ ਖੜ੍ਹੀ ਸਮੀਰ ਨੂੰ ਦੇਖਦੀ ਰਹੀ। ਉਸ ਨੂੰ ਲੱਗਿਆ ਸ਼ਾਇਦ ਮੈਂ ਡਰ ਗਈ ਹਾਂ। ਉਹ ਮੁਸਕਰਾਇਆ ਅਤੇ ਮਹਿਮਾਨਾਂ ਨੂੰ ਕਹਿਣ ਲੱਗਾ, "ਮੰਮੀ ਜੀ ਨੂੰ ਸ਼ਾਇਦ ਕੋਈ ਗ਼ਲਤਫ਼ਹਿਮੀ ਹੋ ਗਈ ਹੈ, ਮੀਰਾ ਬਿਲਕੁਲ ਠੀਕ ਹੈ, ਬੱਸ ਥੋੜ੍ਹੀ।" ਉਸ ਨੇ ਆਪਣੇ ਮੱਥੇ 'ਤੇ ਉਂਗਲ ਘੁਮਾਉਂਦੇ ਹੋਏ ਇਸ਼ਾਰਾ ਕੀਤਾ, "ਦਿਮਾਗੀ ਦਿੱਕਤ ਹੈ ਨਾ?" ਮਹਿਮਾਨ ਹੱਸਣ ਲੱਗੇ। ਮੈਂ ਤੁਰੰਤ ਆਪਣਾ ਫ਼ੋਨ ਕੱਢਿਆ ਅਤੇ ਇੱਕ ਨੰਬਰ ਡਾਇਲ ਕੀਤਾ। "ਹੈਲੋ। ਮੈਂ ਅਰਚਨਾ ਭੱਟ ਬੋਲ ਰਹੀ ਹਾਂ। ਹਾਂ, ਉਹੀ ਪਤਾ ਹੈ, ਤੁਸੀਂ ਆ ਜਾਓ।" ਸਮੀਰ ਨੇ ਹੈਰਾਨੀ ਨਾਲ ਪੁੱਛਿਆ, "ਕਿਸ ਨੂੰ ਬੁਲਾ ਰਹੇ ਹੋ ਤੁਸੀਂ?" ਮੈਂ ਕੋਈ ਜਵਾਬ ਨਹੀਂ ਦਿੱਤਾ। ਮੈਂ ਬੱਸ ਮੀਰਾ ਦੇ ਕੋਲ ਬੈਠ ਗਈ ਅਤੇ ਉਸ ਦੇ ਵਾਲਾਂ ਵਿੱਚ ਹੱਥ ਫੇਰਨ ਲੱਗੀ। ਉਹ ਨੀਂਦ ਵਿੱਚ ਸੀ ਜਾਂ ਬੇਹੋਸ਼, ਮੈਨੂੰ ਨਹੀਂ ਸੀ ਪਤਾ। ਦਸ ਮਿੰਟ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਸਮੀਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਰਾਘਵ ਜੀ ਅਤੇ ਦੋ ਪੁਲਿਸ ਵਾਲੇ ਖੜ੍ਹੇ ਸਨ। ਸਮੀਰ ਦਾ ਚਿਹਰਾ ਪੀਲਾ ਪੈ ਗਿਆ। "ਇਹ ਕੀ ਹੈ?" ਉਸ ਦੇ ਮੂੰਹੋਂ ਮਸਾਂ ਨਿਕਲਿਆ।
ਰਾਘਵ ਜੀ ਬੜੀ ਸ਼ਾਂਤੀ ਨਾਲ ਅੰਦਰ ਆਏ ਤੇ ਬੋਲੇ, "ਮੈਂ ਰਾਘਵ ਤ੍ਰਿਵੇਦੀ ਹਾਂ, ਅਰਚਨਾ ਭੱਟ ਦਾ ਵਕੀਲ, ਅਤੇ ਇਹ ਇੰਸਪੈਕਟਰ ਸੰਜੇ ਹਨ।" ਮਹਿਮਾਨ ਖਾਣਾ ਛੱਡ ਕੇ ਚੁੱਪਚਾਪ ਦੇਖਣ ਲੱਗੇ। ਮੈਂ ਉੱਠੀ ਅਤੇ ਸਮੀਰ ਦੇ ਬਿਲਕੁਲ ਸਾਹਮਣੇ ਜਾ ਕੇ ਖੜ੍ਹ ਗਈ। ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੜੇ ਧੀਮੇ ਪਰ ਦ੍ਰਿੜ ਲਹਿਜੇ ਵਿੱਚ ਕਿਹਾ। "ਤੂੰ ਸੋਚਿਆ ਸੀ ਨਾ ਕਿ ਮੈਂ ਇੱਕ ਬੁੱਢੀ ਬੇਵਕੂਫ਼ ਔਰਤ ਹਾਂ? ਤੂੰ ਸੋਚਿਆ ਸੀ ਕਿ ਤੂੰ ਮੇਰੀ ਧੀ ਨੂੰ ਬਰਬਾਦ ਕਰ ਦੇਵੇਂਗਾ, ਮੇਰੀ ਜਾਇਦਾਦ ਹੜੱਪ ਲਵੇਂਗਾ ਅਤੇ ਮੈਂ ਚੁੱਪਚਾਪ ਦੇਖਦੀ ਰਹਾਂਗੀ?" ਸਮੀਰ ਕੁਝ ਬੋਲਣ ਲੱਗਾ, ਪਰ ਮੈਂ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਰੋਕ ਦਿੱਤਾ। ਉਨੱਤੀ ਸਾਲ। ਮੈਂ ਉਨੱਤੀ ਸਾਲਾਂ ਤੋਂ ਹਰ ਮਹੀਨੇ ਪੰਜ ਸੌ ਤੋਂ ਵੱਧ ਕਰਮਚਾਰੀਆਂ ਦੇ ਖਾਤਿਆਂ ਦਾ ਆਡਿਟ ਕਰਦੀ ਹਾਂ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਾਅਲੀ ਦਸਤਖ਼ਤ ਕਿਹੋ ਜਿਹੇ ਹੁੰਦੇ ਹਨ। ਮੈਨੂੰ ਧੋਖਾਧੜੀ ਦੇ ਕਾਗਜ਼ਾਂ ਦੀ ਪਛਾਣ ਹੈ ਅਤੇ ਮੈਂ ਇਹ ਵੀ ਜਾਣਦੀ ਹਾਂ ਕਿ ਤੇਰੇ ਵਰਗੇ ਲੋਕਾਂ ਨੂੰ ਕਿਵੇਂ ਫੜਿਆ ਜਾਂਦਾ ਹੈ। ਰਾਘਵ ਜੀ ਨੇ ਇੱਕ ਫਾਈਲ ਖੋਲ੍ਹੀ ਅਤੇ ਮਹਿਮਾਨਾਂ ਦੇ ਸਾਹਮਣੇ ਰੱਖੀ। "ਇਹ ਉਹ ਪਾਵਰ ਆਫ਼ ਅਟਾਰਨੀ ਦੇ ਕਾਗਜ਼ ਹਨ ਜੋ ਸਮੀਰ ਨੇ ਭੇਜੇ ਸਨ। ਇਸ 'ਤੇ ਮੇਰੀ ਧੀ ਦੇ ਦਸਤਖ਼ਤ ਹਨ, ਜਾਂ ਕਹਿ ਲਵੋ ਉਸ ਵਰਗੇ ਦਿਖਣ ਵਾਲੇ ਦਸਤਖ਼ਤ, ਪਰ ਇਹ ਅਸਲੀ ਨਹੀਂ ਹਨ। ਇਸ ਦੀ ਰਿਪੋਰਟ ਇੱਥੇ ਹੈ।" ਮੈਂ ਇੱਕ ਹੋਰ ਕਾਗਜ਼ ਕੱਢਿਆ। "ਅਤੇ ਇਹ ਦੇਖੋ ਸਮੀਰ ਦੇ ਬੈਂਕ ਸਟੇਟਮੈਂਟ। ਪਿਛਲੇ ਇੱਕ ਸਾਲ ਵਿੱਚ ਇਸ ਨੇ ਲੱਖਾਂ ਰੁਪਏ ਜੂਏ ਅਤੇ ਆਨਲਾਈਨ ਸੱਟੇਬਾਜ਼ੀ ਵਿੱਚ ਹਾਰੇ ਹਨ।" ਮਹਿਮਾਨਾਂ ਵਿੱਚੋਂ ਇੱਕ ਆਦਮੀ ਬੋਲਿਆ, "ਪਰ ਸਮੀਰ ਨੇ ਤਾਂ ਸਾਨੂੰ ਦੱਸਿਆ ਸੀ ਕਿ ਉਹ ਰੀਅਲ ਅਸਟੇਟ ਡਿਵੈਲਪਰ ਹੈ।" ਮੈਂ ਉਸ ਵੱਲ ਦੇਖਿਆ। "ਕੀ ਤੁਸੀਂ ਇਸ ਨੂੰ ਪੈਸੇ ਦਿੱਤੇ ਹਨ?" ਉਹ ਹਿਚਕਚਾਇਆ। "ਹਾਂ, ਦਸ ਲੱਖ ਰੁਪਏ, ਇੱਕ ਪ੍ਰਾਪਰਟੀ ਡੀਲ ਲਈ। ਉਹ ਪੈਸੇ ਕਿੱਥੇ ਗਏ, ਪਤਾ ਹੈ? ਜੂਏ ਵਿੱਚ। ਤੁਹਾਡਾ, ਇਹਨਾਂ ਸਭ ਦਾ। ਸਮੀਰ ਇੱਕ ਚੋਰ ਹੈ, ਇੱਕ ਧੋਖੇਬਾਜ਼ ਅਤੇ ਘਰੇਲੂ ਹਿੰਸਾ ਕਰਨ ਵਾਲਾ ਅਪਰਾਧੀ।" ਮੈਂ ਇੱਕ ਵੌਇਸ ਰਿਕਾਰਡਰ ਕੱਢਿਆ ਅਤੇ ਪਲੇਅ ਬਟਨ ਦਬਾ ਦਿੱਤਾ। ਸਮੀਰ ਦੀ ਆਵਾਜ਼ ਗੂੰਜੀ, "ਤੇਰੀ ਮਾਂ ਆਪਣੇ ਆਪ ਨੂੰ ਸਮਝਦੀ ਕੀ ਹੈ, ਬੁੱਢੀ ਔਰਤ?" ਸਮੀਰ ਘਬਰਾ ਕੇ ਚੀਕਿਆ, "ਇਹ ਝੂਠ ਹੈ ਮੰਮੀ ਜੀ, ਤੁਸੀਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।" "ਬਦਨਾਮ?" ਮੈਂ ਪੁੱਛਿਆ। "ਮੈਂ ਸਿਰਫ਼ ਸੱਚ ਦੱਸ ਰਹੀ ਹਾਂ, ਉਹ ਸੱਚ ਜੋ ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਇਕੱਠਾ ਕੀਤਾ ਹੈ।" ਰਾਘਵ ਜੀ ਨੇ ਕਿਹਾ, "ਹੁਣ ਅਸੀਂ ਪੁਲਿਸ ਸ਼ਿਕਾਇਤ ਦਰਜ ਕਰਵਾ ਰਹੇ ਹਾਂ, ਘਰੇਲੂ ਹਿੰਸਾ, ਜਾਅਲੀ ਦਸਤਖ਼ਤ ਅਤੇ ਧੋਖਾਧੜੀ ਦੇ ਤਹਿਤ।" ਇੰਸਪੈਕਟਰ ਸੰਜੇ ਨੇ ਅੱਗੇ ਵਧ ਕੇ ਸਮੀਰ ਦਾ ਹੱਥ ਫੜ ਲਿਆ। "ਸਮੀਰ, ਤੁਸੀਂ ਗ੍ਰਿਫ਼ਤਾਰ ਹੋ।" ਸਮੀਰ ਨੇ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ, "ਨਹੀਂ, ਇਹ ਗ਼ਲਤ ਹੈ।" ਪਰ ਇੰਸਪੈਕਟਰ ਨੇ ਉਸ ਦੇ ਹੱਥ ਵਿੱਚ ਹੱਥਕੜੀ ਜੜ ਦਿੱਤੀ। ਮੈਂ ਮਹਿਮਾਨਾਂ ਵੱਲ ਦੇਖਿਆ। "ਤੁਸੀਂ ਸਭ ਨੇ ਅੱਜ ਇੱਥੇ ਮੇਰੀ ਧੀ ਨੂੰ ਦੇਖਿਆ। ਉਸ ਨੂੰ ਨੌਕਰਾਣੀ ਕਿਹਾ ਗਿਆ, ਪਾਗਲ ਕਿਹਾ ਗਿਆ, ਪਰ ਸੱਚ ਇਹ ਹੈ ਕਿ ਉਹ ਸਮੀਰ ਦੀ ਹਿੰਸਾ ਅਤੇ ਉਸ ਦੇ ਝੂਠ ਦਾ ਸ਼ਿਕਾਰ ਹੈ।
ਅਤੇ ਹੁਣ ਮੈਂ ਆਪਣੀ ਧੀ ਨੂੰ ਇੱਥੋਂ ਲੈ ਕੇ ਜਾ ਰਹੀ ਹਾਂ। ਮੈਂ ਮੀਰਾ ਦੇ ਕੋਲ ਗਈ ਅਤੇ ਉਸਨੂੰ ਹੌਲੀ ਜਿਹੀ ਹਿਲਾਇਆ। ਉਸਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਅਤੇ ਮੈਨੂੰ ਦੇਖ ਕੇ ਬੜੀ ਕਮਜ਼ੋਰ ਆਵਾਜ਼ ਵਿੱਚ ਕਿਹਾ, "ਮਾਂ।" "ਹਾਂ ਬੇਟਾ, ਮੈਂ ਹਾਂ, ਚੱਲ ਘਰ ਚੱਲਦੇ ਹਾਂ।" ਮੈਂ ਮੀਰਾ ਨੂੰ ਉਠਾਇਆ। ਰਾਘਵ ਜੀ ਨੇ ਮੇਰੀ ਮਦਦ ਕੀਤੀ ਅਤੇ ਅਸੀਂ ਬਾਹਰ ਨਿਕਲ ਆਏ। ਪਿੱਛੋਂ ਸਮੀਰ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਸਨ, "ਮੰਮੀ ਜੀ, ਤੁਸੀਂ ਇਹ ਨਹੀਂ ਕਰ ਸਕਦੇ। ਮੀਰਾ ਮੇਰੀ ਪਤਨੀ ਹੈ।" ਮੈਂ ਰੁਕੀ, ਪਿੱਛੇ ਮੁੜੀ ਅਤੇ ਬਹੁਤ ਹੀ ਸ਼ਾਂਤ ਪਰ ਦ੍ਰਿੜ ਆਵਾਜ਼ ਵਿੱਚ ਬੋਲੀ, "ਮੀਰਾ ਮੇਰੀ ਧੀ ਹੈ ਅਤੇ ਮੈਂ ਆਪਣੀ ਧੀ ਨੂੰ ਬਚਾਉਣ ਲਈ ਕੁਝ ਵੀ ਕਰ ਸਕਦੀ ਹਾਂ। ਤੈਨੂੰ ਇਹ ਪਤਾ ਹੋਣਾ ਚਾਹੀਦਾ।" ਉਸ ਰਾਤ ਮੀਰਾ ਮੇਰੇ ਘਰ ਆ ਗਈ। ਮੈਂ ਉਸਨੂੰ ਨੁਹਾਇਆ, ਸਾਫ਼ ਕੱਪੜੇ ਪਵਾਏ ਅਤੇ ਖਾਣਾ ਖਵਾਇਆ। ਉਹ ਬਹੁਤ ਰੋਈ ਅਤੇ ਮੈਂ ਸਾਰੀ ਰਾਤ ਉਸ ਦੇ ਕੋਲ ਬੈਠੀ ਰਹੀ। ਅਗਲੇ ਦਿਨ ਤੋਂ ਅਦਾਲਤ ਦੇ ਚੱਕਰ ਸ਼ੁਰੂ ਹੋ ਗਏ। ਸਮੀਰ ਨੂੰ ਤਿੰਨ ਦਿਨਾਂ ਦੀ ਪੁਲਿਸ ਹਿਰਾਸਤ ਮਿਲੀ। ਤਲਾਸ਼ੀ ਦੌਰਾਨ ਉਸ ਦੇ ਘਰੋਂ ਹੋਰ ਵੀ ਸਬੂਤ ਮਿਲੇ, ਜਿਨ੍ਹਾਂ ਤੋਂ ਉਸ ਦੇ ਕਰਜ਼ਿਆਂ ਬਾਰੇ ਸਭ ਕੁਝ ਪਤਾ ਲੱਗ ਗਿਆ। ਇਹ ਵੀ ਸਾਹਮਣੇ ਆਇਆ ਕਿ ਸਮੀਰ 'ਤੇ ਕਈ ਹੋਰ ਲੋਕਾਂ ਨੇ ਵੀ ਕੇਸ ਕੀਤੇ ਹੋਏ ਸਨ, ਜਿਨ੍ਹਾਂ ਨੂੰ ਉਸਨੇ ਪ੍ਰਾਪਰਟੀ ਡੀਲ ਦੇ ਨਾਂ 'ਤੇ ਧੋਖਾ ਦਿੱਤਾ ਸੀ। ਹੌਲੀ-ਹੌਲੀ ਸਮੀਰ ਦਾ ਸਾਰਾ ਜਾਲ ਅਤੇ ਉਸ ਦੀਆਂ ਚਾਲਾਂ ਬੇਨਕਾਬ ਹੋ ਗਈਆਂ। ਅਦਾਲਤ ਨੇ ਤੁਰੰਤ ਮੀਰਾ ਨੂੰ ਸੁਰੱਖਿਆ ਦੇ ਹੁਕਮ ਜਾਰੀ ਕਰ ਦਿੱਤੇ, ਜਿਸ ਮੁਤਾਬਕ ਸਮੀਰ ਹੁਣ ਉਸ ਦੇ ਨੇੜੇ ਨਹੀਂ ਆ ਸਕਦਾ। ਮੈਂ ਮੀਰਾ ਵੱਲੋਂ ਤਲਾਕ ਦੇ ਕਾਗਜ਼ ਵੀ ਦਾਖ਼ਲ ਕਰਵਾ ਦਿੱਤੇ। ਸਮੀਰ ਦੇ ਮਾਤਾ-ਪਿਤਾ ਵੀ ਮੈਨੂੰ ਮਿਲਣ ਆਏ ਅਤੇ ਮਾਫ਼ੀ ਮੰਗੀ। ਉਹਨਾਂ ਕਿਹਾ ਕਿ ਉਹ ਜਾਣਦੇ ਸਨ ਕਿ ਸਮੀਰ ਜੂਆ ਖੇਡਦਾ ਹੈ, ਪਰ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਵਿਆਹ ਤੋਂ ਬਾਅਦ ਉਹ ਸੁਧਰ ਜਾਵੇਗਾ। ਮੈਂ ਉਹਨਾਂ ਨੂੰ ਸਪੱਸ਼ਟ ਕਿਹਾ, "ਤੁਸੀਂ ਆਪਣੇ ਪੁੱਤਰ ਦੀ ਗਲਤੀ ਛੁਪਾਈ ਅਤੇ ਮੇਰੀ ਧੀ ਨੂੰ ਉਸ ਦੀ ਸਜ਼ਾ ਭੁਗਤਣੀ ਪਈ। ਹੁਣ ਮਾਫ਼ੀ ਨਾਲ ਕੁਝ ਨਹੀਂ ਹੋਣਾ।" ਸਮੀਰ ਨੂੰ ਜ਼ਮਾਨਤ ਨਹੀਂ ਮਿਲੀ, ਕਿਉਂਕਿ ਉਸ ਕੋਲ ਦਸ ਲੱਖ ਰੁਪਏ ਦੀ ਜ਼ਮਾਨਤ ਰਾਸ਼ੀ ਭਰਨ ਲਈ ਪੈਸੇ ਨਹੀਂ ਸਨ। ਕਰਜ਼ਦਾਰ ਉਸ ਕੋਲੋਂ ਪੰਤਾਲੀ ਲੱਖ ਰੁਪਏ ਵਸੂਲਣ ਲਈ ਪਿੱਛੇ ਪਏ ਹੋਏ ਸਨ। ਉਸ ਦੀਆਂ ਸਾਰੀਆਂ ਫਰਜ਼ੀ ਪ੍ਰਾਪਰਟੀ ਡੀਲਾਂ ਦਾ ਪਰਦਾਫਾਸ਼ ਹੋ ਗਿਆ ਅਤੇ ਉਸ ਦੇ ਬਿਜ਼ਨਸ ਪਾਰਟਨਰਾਂ ਨੇ ਵੀ ਉਸ 'ਤੇ ਧੋਖਾਧੜੀ ਦੇ ਕੇਸ ਕਰ ਦਿੱਤੇ। ਉਸ ਰਾਤ ਪਾਰਟੀ ਵਿੱਚ ਆਏ ਮਹਿਮਾਨਾਂ ਨੇ ਸਾਰੇ ਸਮਾਜ ਵਿੱਚ ਉਸ ਦੀ ਅਸਲੀਅਤ ਦੱਸ ਦਿੱਤੀ। ਜਿਸ ਸੁਸਾਇਟੀ ਵਿੱਚ ਉਹ ਰਹਿੰਦਾ ਸੀ, ਉੱਥੇ ਉਸ ਦੀ ਐਂਟਰੀ ਬੈਨ ਕਰ ਦਿੱਤੀ ਗਈ। ਅਖ਼ਬਾਰਾਂ ਵਿੱਚ ਖ਼ਬਰਾਂ ਛਪੀਆਂ, "ਰੀਅਲ ਅਸਟੇਟ ਦੀ ਧੋਖਾਧੜੀ।" ਦੂਜੇ ਪਾਸੇ ਮੀਰਾ ਹੌਲੀ-ਹੌਲੀ ਠੀਕ ਹੋਣ ਲੱਗੀ। ਮੈਂ ਉਸਨੂੰ ਆਪਣੀ ਕੰਪਨੀ ਦੇ ਥੈਰੇਪਿਸਟ ਕੋਲ ਭੇਜਿਆ। ਤਿੰਨ ਮਹੀਨਿਆਂ ਬਾਅਦ ਮੀਰਾ ਨੇ ਮੇਰੀ ਕੰਪਨੀ ਵਿੱਚ ਹੀ ਅਸਿਸਟੈਂਟ ਅਕਾਊਂਟ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਸਿਖਾਉਂਦੀ ਅਤੇ ਉਹ ਬੜੇ ਧਿਆਨ ਨਾਲ ਸਿੱਖਦੀ। ਹੌਲੀ-ਹੌਲੀ ਉਸ ਦਾ ਆਤਮ-ਵਿਸ਼ਵਾਸ ਵਾਪਸ ਆਉਣ ਲੱਗਾ। ਛੇ ਮਹੀਨਿਆਂ ਬਾਅਦ ਅਦਾਲਤ ਨੇ ਤਲਾਕ ਮਨਜ਼ੂਰ ਕਰ ਲਿਆ ਅਤੇ ਮੀਰਾ ਆਜ਼ਾਦ ਹੋ ਗਈ। ਸਮੀਰ ਨੂੰ ਧੋਖਾਧੜੀ, ਜਾਅਲੀ ਦਸਤਾਵੇਜ਼ਾਂ ਅਤੇ ਘਰੇਲੂ ਹਿੰਸਾ ਦੇ ਦੋਸ਼ ਵਿੱਚ ਤਿੰਨ ਸਾਲ ਦੀ ਸਜ਼ਾ ਹੋਈ। ਅੱਜ ਜਦੋਂ ਮੈਂ ਸ਼ਾਮ ਨੂੰ ਰਸੋਈ ਦੀ ਖਿੜਕੀ ਕੋਲ ਖੜ੍ਹ ਕੇ ਖਾਣਾ ਬਣਾਉਂਦੀ ਹਾਂ ਅਤੇ ਬਾਹਰ ਰਾਜੀਵ ਦੇ ਲਗਾਏ ਹੋਏ ਬਗੀਚੇ ਨੂੰ ਦੇਖਦੀ ਹਾਂ, ਤਾਂ ਮੈਨੂੰ ਬਹੁਤ ਸਕੂਨ ਮਿਲਦਾ ਹੈ। ਮੀਰਾ ਹੁਣ ਮੇਰੇ ਨਾਲ ਰਹਿੰਦੀ ਹੈ। ਅਸੀਂ ਇਕੱਠੀਆਂ ਦਫ਼ਤਰ ਜਾਂਦੀਆਂ ਹਾਂ ਅਤੇ ਇਕੱਠੀਆਂ ਘਰ ਆਉਂਦੀਆਂ ਹਾਂ। ਉਹ ਹੁਣ ਫਿਰ ਤੋਂ ਪੁਰਾਣੀ ਮੀਰਾ ਬਣਦੀ ਜਾ ਰਹੀ ਹੈ। ਹੱਸਦੀ ਹੈ, ਗੱਲਾਂ ਕਰਦੀ ਹੈ ਅਤੇ ਸੁਪਨੇ ਦੇਖਦੀ ਹੈ। ਕੱਲ੍ਹ ਉਸ ਨੇ ਦੱਸਿਆ ਕਿ ਉਸ ਦੀ ਤਰੱਕੀ ਹੋ ਗਈ ਹੈ ਅਤੇ ਉਹ ਹੁਣ ਜੂਨੀਅਰ ਅਕਾਊਂਟੈਂਟ ਬਣ ਗਈ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।